ਬੀਤੀ ਕੱਲ੍ਹ ਦਾ ਸੂਰਜ ਪੰਜਾਬੀਆਂ ਲਈ ਬੇਹੱਦ ਮੰਦਭਾਗੀ ਤੇ ਦੁਖਦਾਈ ਖਬਰ ਲੈ ਕੇ ਚੜ੍ਹਿਆ। ਜਦੋਂ ਲੋਕ ਨੀਂਦ ਚੋਂ ਜਾਗੇ ਤਾਂ ਤੜਕਸਾਰ ਆਪਣੇ ਮਹਿਬੂਬ ਕਲਾਕਾਰ ਦੀ ਅਚਾਨਕ ਮੌਤ ਹੋ ਜਾਣ ਦੀ ਖਬਰ ਜੰਗਲ 'ਚ ਅੱਗ ਵਾਂਗੂ ਫੈਲ ਗਈ। ਜਸਵਿੰਦਰ ਭੱਲਾ, ਇਹ ਨਾਮ ਜਦੋਂ ਅਸੀਂ ਜ਼ੁਬਾਨ ਤੇ ਲੈਂਦੇ ਹਾਂ ਤਾਂ ਸਾਡੇ ਸਾਹਮਣੇ ਉਹ ਅਨੇਕਾਂ ਕਿਰਦਾਰ ਆ ਜਾਂਦੇ ਨੇ ਜੋ ਹੁਣ ਤੱਕ ਪੈਂਹਠ ਸਾਲ ਦੀ ਉਮਰ ਤੱਕ ਜਸਵਿੰਦਰ ਭੱਲੇ ਨੇ ਆਪਣੀਆਂ ਕੈਸਟਾਂ ਦੇ ਵਿੱਚ, ਆਪਣੀਆਂ ਫਿਲਮਾਂ ਦੇ ਵਿੱਚ ਬਿਤਾਏ। ਕਦੇ ਚਾਚਾ ਚਤਰਾ, ਕਦੇ ਭਾਨਾ ਤੇ ਕਦੇ ਐਡਵੋਕੇਟ ਢਿੱਲੋਂ ਤੇ ਕਦੇ ਪ੍ਰੀਤਮ ਸਿੰਘ ਪੰਡੋਰੀ। ਇਹਨਾਂ ਕਿਰਦਾਰਾਂ ਨੂੰ ਸ਼ਾਇਦ ਹੀ ਕੋਈ ਭੁੱਲ ਸਕਦਾ ਹੋਵੇ। ਤੜਕਸਾਰ ਜਦੋਂ ਇਹ ਖਬਰ ਲੋਕਾਂ ਨੇ ਪੜ੍ਹੀ, ਸੁਣੀ, ਵੇਖੀ ਤਾਂ ਲੋਕਾਂ ਦੀਆਂ ਅੱਖਾਂ ਨਮ ਹੋ ਗਈਆਂ। ਅਚਾਨਕ ਇਹ ਕੀ ਹੋ ਗਿਆ? ਬਿਲਕੁਲ ਤੰਦਰੁਸਤ, ਹੱਸਦਾ ਖੇਡਦਾ, ਲੋਕਾਂ ਨੂੰ ਹਸਾਉਂਦਾ ਮਹਿਬੂਬ ਕਲਾਕਾਰ ਖਾਮੋਸ਼ ਕਿਵੇਂ ਹੋ ਗਿਆ? ਇਹ ਸਵਾਲ ਜਸਵਿੰਦਰ ਭੱਲਾ ਆਪਣੇ ਨਾਲ ਹੀ ਲੈ। ਜਸਵਿੰਦਰ ਭੱਲੇ ਦੇ ਕਲਾ ਜਗਤ ਦੀ ਕਹਾਣੀ ਬੜੀ ਸੰਘਰਸ਼ਮਈ ਤੇ ਬੜੀ ਲੰਬੀ ਹੈ। ਇਹਨਾਂ ਨੂੰ ਸ਼ਬਦਾਂ ਦੇ ਵਿੱਚ ਬਿਆਨਣ ਲਈ ਘੰਟੇ ਲੱਗ ਸਕਦੇ ਨੇ, ਪਰ ਜੇਕਰ ਅਸੀਂ ਸੰਖੇਪ ਦੇ ਵਿੱਚ ਗੱਲ ਕਰੀਏ ਤਾਂ ਜਸਵਿੰਦਰ ਭੱਲੇ ਨੇ ਉਸ ਦੌਰ ਦੇ ਵਿੱਚ ਪੰਜਾਬੀ ਕਾਮੇਡੀ ਦੇ ਵਿੱਚ ਪੈਰ ਰੱਖਿਆ ਜਦੋਂ ਮਿਹਰ ਮਿੱਤਲ ਤੋਂ ਬਾਅਦ ਇੱਕ ਖਲਾਅ ਸੀ ਪੰਜਾਬੀ ਕਾਮੇਡੀ ਦੇ ਵਿੱਚ, ਪੰਜਾਬੀ ਸਟੇਜਾਂ ਦੇ ਉੱਪਰ ਇੱਕ ਖਲਾਅ ਨਜ਼ਰ ਆ ਰਿਹਾ ਸੀ। ਜਿਨ੍ਹਾਂ ਵੇਲਿਆਂ 'ਚ ਪੰਜਾਬ ਹੱਸਣਾ ਭੁੱਲ ਗਿਆ ਸੀ, ਉਸ ਦੌਰ 'ਚ ਜਸਵਿੰਦਰ ਭੱਲਾ ਸਟੇਜ ਤੋਂ ਪੰਜਾਬੀਆਂ ਦੇ ਸਨਮੁਖ ਹੁੰਦਾ ਹੈ। ਜਸਵਿੰਦਰ ਭੱਲੇ ਦਾ ਛਣਕਾਟਾ ਲੋਕਾਂ ਦੇ ਘਰਾਂ 'ਚ, ਚੁਬਾਰਿਆਂ 'ਚ, ਬੱਸਾਂ 'ਚ, ਖੇਤਾਂ 'ਚ, ਚਾਰੇ ਪਾਸੇ ਛਣ ਛਣ ਕਰਨ ਲੱਗਿਆ। ਛਣਕਾਟੇ 'ਚ ਜਸਵਿੰਦਰ ਭੱਲੇ ਦੇ ਨਾਲ ਭਤੀਜ ਬਾਲਮੁਕੰਦ ਸ਼ਰਮਾ ਤੇ ਭਤੀਜੀ ਨੀਲੂ ਵੀ ਸੰਵਾਦ ਬਰਾਬਰ ਚੱਲਦੇ ਨੇ। ਜਦੋਂ ਨਵਾਂ ਵਰ੍ਹਾ ਚੜ੍ਹਦਾ ਤਾਂ ਲੋਕਾਂ ਨੂੰ ਛਣਕਾਟੇ ਦੀ ਬੇਸਬਰੀ ਨਾਲ ਉਡੀਕ ਰਹਿੰਦੀ। ਪਹਿਲੀ ਆਡੀਓ ਕੈਸਟ ਛਣਕਾਟਾ ਉੱਨੀ ਸੌ ਅਠਾਸੀ 'ਚ ਆਈ। ਹੁਣ ਤੱਕ ਭੱਲੇ ਨੇ ਪੂਰੇ ਸਤਾਈ ਛਣਕਾਟੇ ਦਿੱਤੇ ਤੇ ਚਿਣ ਚਿਣ ਕੇ ਪੇਸ਼ ਕੀਤੇ ਤੇ ਹਰ ਛਣਕਾਟੇ ਦੇ ਨਾਲ ਪੰਜਾਬੀਆਂ ਨੂੰ ਹਸਾਇਆ। ਅੱਜ ਕੱਲ੍ਹ ਦੇ ਜਨਮਿਆਂ ਨੂੰ ਜਸਵਿੰਦਰ ਭੱਲਾ ਸ਼ਾਇਦ ਐਡਵੋਕੇਟ ਢਿੱਲੋਂ ਜਾਂ ਭੰਗੜਾ ਕੋਚ ਪ੍ਰੀਤਮ ਸਿੰਘ ਪੰਡੋਰੀ ਲੱਗਦਾ ਹੋਵੇ, ਪਰ ਉੱਨੀ ਸੌ ਅਠਾਸੀ ਨੱਬੇ ਦੇ ਜੰਮਿਆਂ ਨੂੰ ਤਾਂ ਉਹ ਚਾਚਾ ਚਤਰ ਸਿਉਂ ਲੱਗਦਾ ਹੈ। ਜਸਵਿੰਦਰ ਭੱਲੇ ਨੇ ਜਦੋਂ ਕਮੇਡੀ ਵਿੱਚ ਪੈਰ ਧਰਿਆ ਤਾਂ ਉਸ ਵੇਲੇ ਪੰਜਾਬ ਕਾਲੇ ਦੌਰ ਚੋਂ ਲੰਘ ਰਿਹਾ ਸੀ। ਲੋਕਾਂ ਦੇ ਚਿਹਰਿਆਂ ਤੇ ਨਿਰਾਸ਼ਾ ਛਾਈ ਹੋਈ ਸੀ ਤੇ ਹਾਸੇ ਕਿਧਰੇ ਉੱਡ ਪੁੱਡ ਗਏ ਸਨ। ਸਹੀ ਮਾਇਨਿਆਂ 'ਚ ਭੱਲੇ ਨੇ ਪੰਜਾਬੀਆਂ ਨੂੰ ਮੁੜ ਹਸਾਉਣ ਦੀ ਪਿਰਤ ਪਾਈ। ਅਰਥ ਭਰਪੂਰ ਤੇ ਸਮਾਜਿਕ ਬੁਰਾਈਆਂ ਤੇ ਸੱਟ ਮਾਰਦੀ ਕਮੇਡੀ ਮੁੱਖ ਧਾਰਾ 'ਚ ਗਿਣੀ ਜਾਣ ਲੱਗੀ। ਜਸਵਿੰਦਰ ਭੱਲੇ ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਲੁਧਿਆਣਾ ਸ਼ਹਿਰ ਦੀ ਬੁੱਕਲ 'ਚ ਬਸੇ ਕਸਬਾ ਦੋਰਾਹਾ 'ਚ ਇੱਕ ਅਧਿਆਪਕ ਪਰਿਵਾਰ 'ਚ ਹੋਇਆ। ਪੰਜਾਬ ਦੇ ਸਕੂਲ ਤੋਂ ਮੁੱਢਲੀ ਪੜ੍ਹਾਈ ਪ੍ਰਾਪਤ ਕਰਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਬੀਐਸਸੀ ਤੇ ਐਮਐਸਸੀ ਐਗਰੀਕਲਚਰ ਦੀ ਡਿਗਰੀ ਹਾਸਲ ਕੀਤੀ ਤੇ ਫਿਰ ਪੀਐਚਡੀ ਕਰਕੇ ਡਾਕਟਰ ਜਸਵਿੰਦਰ ਭੱਲਾ ਬਣ ਗਏ। ਪੇਸ਼ੇ ਵਜੋਂ ਉੱਨੀ ਸੌ ਉਨਾਨਵੇਂ ਤੋਂ ਪ੍ਰੋਫੈਸਰ ਦੀ ਨੌਕਰੀ ਕਰਦਿਆਂ ਦੋ ਹਜ਼ਾਰ ਵੀਹ 'ਚ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਜਸਵਿੰਦਰ ਭੱਲਾ ਸੇਵਾ ਮੁਕਤ ਹੋਏ।
ਜਸਵਿੰਦਰ ਭੱਲੇ ਦਾ ਛਣਕਾਟਾ ਇੱਕ ਬ੍ਰਾਂਡ ਬਣ ਗਿਆ ਸੀ। ਪੰਜਾਬ 'ਚ ਛਣਕਾਟੇ ਦੀ ਇੰਨੀ ਬੇਸਬਰੀ ਨਾਲ ਉਡੀਕ ਹੁੰਦੀ ਸੀ ਕਿ ਲੋਕ ਸਾਲ ਉਡੀਕਦੇ ਕਿ ਹੁਣ ਨਵਾਂ ਵਰ੍ਹਾ ਕਦੋਂ ਚੜ੍ਹੂਗਾ। ਚਲੰਤ ਮਸਲਿਆਂ ਤੇ ਕਰਾਰੀ ਚੋਟ ਛਣਕਾਟੇ ਦੀ ਜਿੰਦ ਜਾਨ ਸੀ। ਬੇਸ਼ੱਕ ਕਈ ਵਾਰ ਦੂਹਰੇ ਅਰਥਾਂ ਵਾਲੀ ਕਮੇਡੀ ਕਰਕੇ ਜਸਵਿੰਦਰ ਭੱਲੇ ਦੀ ਆਲੋਚਨਾ ਵੀ ਹੁੰਦੀ। ਜਸਵਿੰਦਰ ਭੱਲੇ ਦੀ ਕਮੇਡੀ ਦੇ ਪਾਤਰ ਆਮ ਜ਼ਿੰਦਗੀ ਤੇ ਪੇਂਡੂ ਧਰਾਤਲ ਚੋਂ ਹੁੰਦੇ ਸੀ। ਸਾਥੀ ਕਲਾਕਾਰਾਂ ਉੱਪਰ ਵੀ ਕਈ ਵਿਅੰਗ ਸੁਣਨ ਨੂੰ ਮਿਲਦੇ। ਜਸਵਿੰਦਰ ਭੱਲੇ ਦੇ ਵਿਅੰਗ ਤੇ ਡਾਇਲੌਗ ਲੋਕਾਂ ਦੀ ਜ਼ੁਬਾਨ ਤੇ ਚੜ੍ਹੇ ਹੋਏ ਸਨ। ਛਣਕਾਟਾ ਛਿਆਨਵੇਂ 'ਚ ਪਰਸੀਨੀਏ ਖਾ ਕੇਲਾ ਬਹੁਤ ਮਕਬੂਲ ਹੋਇਆ। ਬਠਿੰਡੇ ਵਾਲਿਆਂ ਦੇ ਕੇਲਾ ਖਾਣ ਤੇ ਵੀ ਵਿਅੰਗ ਬਹੁਤ ਮਸ਼ਹੂਰ ਹੋਇਆ। ਉੱਨੀ ਸੌ ਅਠਾਨਵੇਂ 'ਚ ਜਸਵਿੰਦਰ ਭੱਲੇ ਨੇ ਪੱਕੇ ਪੈਰੀਂ ਫਿਲਮ ਲਾਈਨ 'ਚ ਪੈਰ ਧਰਿਆ ਤੇ ਦਰਜਨਾਂ ਹਿੱਟ ਪੰਜਾਬੀ ਫਿਲਮਾਂ ਦਿੱਤੀਆਂ। ਦੁੱਲਾ ਭੱਟੀ, ਮਾਹੌਲ ਠੀਕ ਹੈ, ਕੈਰੀ ਔਨ ਜੱਟਾ, ਜੱਟ ਐਂਡ ਜੂਲੀਅਟ, ਮੇਲ ਕਰਾ ਦੇ ਰੱਬਾ, ਸਰਦਾਰ ਜੀ, ਜਿਹਨੇ ਮੇਰਾ ਦਿਲ ਲੁੱਟਿਆ, ਬੇਖਬਰਾਤਾਂ ਚੱਲੀਆਂ ਫਿਲਮਾਂ ਬੇਹੱਦ ਹਿੱਟ ਹੋਈਆਂ। ਇਹਨਾਂ ਫਿਲਮਾਂ ਵਿਚਲੇ ਡਾਇਲੌਗ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਚੜ੍ਹੇ ਹੋਏ ਨੇ। ਐਡਵੋਕੇਟ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ। ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ, ਮੈਂ ਤਾਂ ਪਾ ਦੂੰ ਪੜ੍ਹਨੇ, ਜੇ ਚੰਡੀਗੜ੍ਹ ਢਹਿ ਜੂ ਤਾਂ ਪਿੰਡਾਂ ਜੋਗਾ ਤਾਂ ਰਹਿ ਜੂ। ਇਹ ਡਾਇਲੌਗ ਸ਼ਾਇਦ ਹੀ ਕੋਈ ਰਹਿੰਦੀ ਦੁਨੀਆ ਤੱਕ ਭੁੱਲ ਸਕੇ। ਸਾਰੀ ਉਮਰ ਲੋਕਾਂ ਨੂੰ ਹਸਾਉਣ ਵਾਲੇ ਕਲਾਕਾਰ ਦਾ ਖਾਮੋਸ਼ ਹੋ ਕੇ ਜ਼ਿੰਦਗੀ ਦੀ ਸਟੇਜ ਤੋਂ ਉਤਰ ਜਾਣਾ ਅਤਿਅੰਤ ਦੁਖਦਾਈ ਹੈ। ਅੱਜ ਉਹ ਆਪਣੇ ਲੱਖਾਂ ਚਹੇਤਿਆਂ ਤੇ ਕਲਾਕਾਰ ਸਾਥੀਆਂ ਨੂੰ ਰੋਂਦਿਆਂ ਛੱਡ ਕੇ ਤੁਰ ਗਿਆ। ਛਣਕਾਟੇ ਦੀ ਛਣਕਾਰ ਟੁੱਟ ਗਈ। ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਜਸਵਿੰਦਰ ਭੱਲੇ ਦੀ ਜਗ੍ਹਾ ਸ਼ਾਇਦ ਹੀ ਭਵਿੱਖ 'ਚ ਕੋਈ ਭਰ ਸਕੇ। ਹਾਲੇ ਤਾਂ ਪੰਜਾਬ ਨੂੰ ਹੱਸਣ ਦੀ ਜਾਂਚ ਹੀ ਆਈ ਸੀ ਕਿ ਭੱਲਾ ਸਾਹਿਬ, ਤੁਸੀਂ ਬਹੁਤ ਕਾਹਲੀ ਕਰ ਗਏ। ਜਸਵਿੰਦਰ ਭੱਲੇ ਦੇ ਅਚਾਨਕ ਦੇਹਾਂਤ ਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰੇ ਕਲਾਕਾਰ, ਸਮਾਜਿਕ, ਰਾਜਨੀਤਿਕ ਹਸਤੀਆਂ ਨੇ ਦੁੱਖ ਪ੍ਰਗਟ ਕੀਤਾ। ਅੱਜ ਉਹਨਾਂ ਦੇ ਅੰਤਮ ਸੰਸਕਾਰ ਮੌਕੇ ਉਹਨਾਂ ਦੇ ਪੁਰਾਣੇ ਸਾਥੀ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਉਹਨਾਂ ਨੂੰ ਸ਼ਰਧਾਂਜਲੀ ਦੇਣ ਪਹੁੰਚੇ। ਉਹਨਾਂ ਦੇ ਕਲਾਕਾਰ ਸਾਥੀਆਂ ਵਿੱਚੋਂ ਬਾਲ ਮੁਕੰਦ ਸ਼ਰਮਾ, ਨੀਲੂ, ਹੰਸਰਾਜ ਹੰਸ, ਬੀਨੂ ਢਿੱਲੋਂ, ਗਿੱਪੀ ਗਰੇਵਾਲ ਤੇ ਹੋਰ ਵੀ ਦਰਜਨਾਂ ਕਲਾਕਾਰਾਂ ਨੇ ਉਹਨਾਂ ਨੂੰ ਅੰਤਮ ਰਸਮਾਂ ਵੇਲੇ ਸ਼ਰਧਾਂਜਲੀਆਂ ਭੇਂਟ ਕੀਤੀਆਂ। ਪੰਜਾਬੀ ਮਾਂ ਬੋਲੀ ਦੇ ਇਸ ਮਹਾਨ ਕਲਾਕਾਰ ਦੇ ਅਚਾਨਕ ਤੁਰ ਜਾਣ ਤੇ ਅਦਾਰਾ ਔਨ ਪੁਆਇੰਟ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਹੈ। ਜਸਵਿੰਦਰ ਭੱਲਾ ਜੀ, ਤੁਸੀਂ ਹਮੇਸ਼ਾ ਪੰਜਾਬੀਆਂ ਦੇ ਚੇਤਿਆਂ 'ਚ ਰਹੋਗੇ। ਅਲਵਿਦਾ।